ਬਹੁਤ ਜ਼ੋਰ ਆ ਬਾਈ, ਹਨਾ ਇਹਦਾ। ਜੀ ਸਰ, ਸਰ, ਅੱਜ ਕਿਵੇਂ ਦਾ ਐਕਸ਼ਨ ਕੀਤਾ ਗਿਆ?
ਅੱਜ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਐਡਮਿਨਿਸਟ੍ਰੇਸ਼ਨ ਵੱਲੋਂ ਆਰਡਰ ਕੀਤੇ ਗਏ, ਜਿਹੜੀ ਇਲੀਗਲ ਕੰਸਟਰਕਸ਼ਨ ਹੈ ਉਹਨੂੰ ਡਿਮੋਲਿਸ਼ ਕਰਨ ਦੇ, ਜਿਹੜਾ ਕਿ ਇਹਦੇ ਓਨਰ ਹੈ ਉਹ ਰਿੰਕੀ ਹੈ, ਜਿਹਦੇ ਤੇ 10 ਪਰਚੇ ਦਰਜ ਨੇ ਐਨਡੀਪੀਐਸ ਦੇ ਪਿਛਲੇ 10 ਸਾਲਾਂ ਦੇ ਵਿੱਚ। ਸੋ ਇਹ ਜਿਹੜੀ ਇਲੀਗਲ ਕੰਸਟਰਕਸ਼ਨ ਉਹਨੂੰ ਡਿਮੋਲਿਸ਼ ਕਰਨ ਵਾਸਤੇ ਨਾਲ ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਹੈ, because ਸਾਡੇ ਕੋਲ ਇਨਪੁਟ ਸੀਗੀ ਕਿ ਇੱਥੇ ਕੋਈ law and order issue create ਹੋ ਸਕਦਾ ਹੈ। ਸੋ ਇਸ ਕਰਕੇ ਇੱਥੇ ਡਿਪਲੋਇਮੈਂਟ ਹੈਵੀ ਕੀਤੀ ਗਈ ਹੈ ਪੁਲਿਸ ਦੀ।
ਟੋਟਲ ਕਿੰਨੇ ਪਰਚੇ?
ਟੋਟਲ ਇਹ ਤੇ 10 ਪਰਚੇ ਪਿਛਲੇ 10 ਸਾਲ 'ਚ, ਤੇ ਇਹ 10 ਤੋਂ ਜ਼ਿਆਦਾ ਵਾਰੀ ਅਰੈਸਟ ਵੀ ਕੀਤੀ ਗਈ ਹੈ ਪੁਲਿਸ ਵੱਲੋਂ।
ਸਰ, ਮੈਸੇਜ ਹੈ ਇੱਕ ਪੂਰੀ ਕਾਰਵਾਈ ਹੈ ਜਿਹੜੀ?
ਹਾਂਜੀ, ਬਿਲਕੁਲ ਜੀ, ਨਸ਼ਾ ਤਸਕਰਾਂ ਨੂੰ ਬੜਾ ਕਲੀਅਰ ਮੈਸੇਜ ਹੈ ਕਿ ਜਿਹੜਾ ਵੀ ਕੋਈ ਨਸ਼ਾ ਤਸਕਰੀ ਦੇ ਟ੍ਰੇਡ ਵਿੱਚ ਪਊਗਾ, ਇਸ ਕੰਮ 'ਚ ਪਊਗਾ, ਉਹਦਾ ਜਿਹੜਾ ਵੀ ਇਲੀਗਲ ਪ੍ਰਾਪਰਟੀ ਹੋਊਗੀ ਉਹਦੇ ਤੇ ਬਿਲਕੁਲ ਕਾਰਵਾਈ ਕੀਤੀ ਜਾਊਗੀ ਤੇ ਉਹਦੀ ਪ੍ਰਾਪਰਟੀ ਅਟੈਚਮੈਂਟ ਵੀ ਕੀਤੀ ਜਾਏਗੀ। ਜੇ ਕੋਈ ਇਨਕਰੋਚਮੈਂਟ ਹੋਊਗੀ ਤੇ ਉਹਦੇ ਖਿਲਾਫ ਵੀ ਐਕਸ਼ਨ ਹੋਊਗਾ।
ਸਰ, ਫਿਲਹਾਲ ਇੱਕ ਹੀ ਸਾਹਮਣੇ ਆਈ ਹੈ ਜਾਂ ਹੋਰ ਵੀ ਆ ਸਕਦੀ ਹੈ?
ਹਜੇ ਤੱਕ ਇੱਕੋ ਹੀ ਹੈ, ਹਜੇ ਤੱਕ ਇੱਕੋ ਹੀ ਹੈ।
ਸਰ, ਇਹ ਪਰਿਵਾਰ ਮੈਂਬਰ ਜਾਂ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਰਿੰਕੀ ਭੱਜੀ ਹੈ ਕਿੱਧਰ?
ਨਹੀਂ, ਹਜੇ ਭੱਜੀ ਹੋਈ ਹੈ, ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਬਟ ਇੱਥੇ ਅਸੀਂ ਪਬਲਿਕ ਅਨਾਉਂਸਮੈਂਟ ਪ੍ਰੋਪਰ ਕਰ ਦਿੱਤੀ ਸੀ ਸੋ that ਕਿ ਕਿਸੇ ਨੂੰ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਾ ਹੋਵੇ।
ਸਰ, ਇੱਥੇ ਹੋਰ ਵੀ ਕੋਈ ਰਹਿੰਦਾ ਜੀ ਉਹਦੇ ਨਾਲ?
ਨਹੀਂ, ਹਜੇ ਤਾਂ ਸਾਡੇ ਕੋਲ ਜਿਹੜੇ ਆਰਡਰ ਹੈ ਉਹ ਇੰਪਲੀਮੈਂਟ ਕਰਨ ਆਏ।
Thank you.